ਹੋਇਆ ਏ ਪਸਾਰਾ, ਉਹ ਸੱਚ ਵਾਲਾ ਕਾਲ ਪੈ ਗਿਆ, ਕੂੜ ਦਾ ਹੋ ਗਿਆ ਪਸਾਰਾ।
ਵਾਲਾ ਕਾਲ ਪੈ ਗਿਆ, ਕੂੜ ਦਾ ਹੋ ਗਿਆ ਪਸਾਰਾ। ਉਹ ਸੱਚ ਵਾਲਾ ਕਾਲ ਪੈ ਗਿਆ, ਕੂੜ ਦਾ ਹੋ ਗਿਆ ਪਸਾਰਾ।
ਮਾਹੀ ਮੇਰੇ ਨੇ ਮੈਨੂੰ ਰੱਖਿਆ, ਮਾਹੀ ਮੇਰੇ ਨੇ ਮੈਨੂੰ ਰੱਖਿਆ,
ਮਾਹੀ ਮੇਰੇ ਨੇ ਮੈਨੂੰ ਰੱਖਿਆ, ਮਾਹੀ ਮੇਰੇ ਨੇ ਮੈਨੂੰ ਰੱਖਿਆ।
ਮਾਹੀ ਮੇਰਾ ਪਿਆਰਿਆਂ ਦੇ ਬਚਨਾਂ ਨੂੰ ਆਪ ਦਿਲ ਲਾ ਕੇ ਸੁਣਦਾ। ਮਾਹੀ ਮੇਰਾ ਪਿਆਰ ਦੇ ਬਚਨਾਂ ਨੂੰ ਉਹ ਮਨ ਲਾ ਕੇ ਹੈ ਸੁਣਦਾ, ਉਹ ਦਿਲ ਲਾ ਕੇ ਮਾਹੀ ਸੁਣਦਾ। ਮਾਹੀ ਦੇ ਪਿਆਰੇ ਸਦਾ ਮਾਹੀ ਦੀ ਉਹ ਗੱਲ ਕਰਦੇ, ਦੇ ਪਿਆਰੇ ਸਦਾ ਉਹ ਮਾਹੀ ਵਾਲੀ ਗੱਲ ਕਰਦੇ।
ਮਾਹੀ ਦੇ ਪਿਆਰੇ ਸਦਾ ਮਾਹੀ ਵਾਲੀ ਗੱਲ ਕਰਦੇ, ਮਾਹੀ ਦੇ ਪਿਆਰੇ ਸਦਾ ਮਾਹੀ ਵਾਲੀ ਗੱਲ ਕਰਦੇ।
ਕਾਲ ਬਲੀ ਦੇ ਚੇਲੇ, ਕਾਲ ਵਾਲੀ ਗੱਲ ਸੁਣੀ ਵੇ। ਕਾਲ ਬਲੀ ਦੇ ਚੇਲੇ, ਕਾਲ ਵਾਲੀ ਗੱਲ ਸੁਣੀ ਵੇ।
ਬਲੀ ਦੇ ਚੇਲੇ, ਕਾਲ ਵਾਲੀ ਗੱਲ ਸੁਣਦੇ। ਕਾਲ ਬਲੀ ਦੇ ਚੇਲੇ, ਕਾਲ ਵਾਲੀ ਗੱਲ ਸੁਣਦੇ।
ਮੰਗ ਕੇ ਮੈਂ ਦੇਹੀ ਲਈ ਤੇਥੋਂ ਮਾਲਕਾ, ਮੰਗ ਕੇ ਮੈਂ ਦੇਹੀ ਲਈ ਤੇਥੋਂ ਦਾਤਿਆ।
ਮੰਗ ਕੇ ਮੈਂ ਦੇਹੀ ਲਈ ਤੇਥੋਂ ਮਾਲਕਾ, ਮੰਗ ਕੇ ਮੈਂ ਦੇਹੀ ਲਈ ਤੇਥੋਂ ਮਾਲਕਾ।
ਤੇਰੀਆਂ ਮੈਂ ਸਿਫਤਾਂ ਕਰਦਾ ਜਾਵਾਂ ਮੈਂ, ਤੇਰੀਆਂ ਸਿਫਤਾਂ ਕਰਦਾ ਜਾਵਾਂ ਮੈਂ।
ਤੇਰੀਆਂ ਸਿਫਤਾਂ ਕਰਦਾ ਜਾਵਾਂ ਮੈਂ, ਤੇਰੀਆਂ ਸਿਫਤਾਂ ਕਰਦਾ ਜਾਵਾਂ ਮੈਂ।
ਮਾਈ ਦੇ ਦੁਆਰੇ ਰਹਿਣਾ ਓ ਮੇਰੀ ਇਹ ਜਿੰਦੜੀ, ਮਾਈ ਦੇ ਦੁਆਰੇ ਰਹਿਣਾ। ਜੇ ਮਾਹੀ ਦੇ ਦੁਆਰੇ ਰਹਿਣਾ ਨਾ, ਦੁਨੀਆ ਦੀ ਗੱਲ ਨਾ ਤੂੰ ਸੁਣੀ ਪਿਆਰਿਆ, ਦੀ ਗੱਲ ਨਾ ਤੂੰ ਸੁਣੀ ਪਿਆਰਿਆ।
ਦੁਨੀਆ ਦੀ ਗੱਲ ਨਾ ਤੂੰ ਸੁਣੀ ਪਿਆਰਿਆ, ਦੁਨੀਆ ਦੀ ਗੱਲ ਨਾ ਤੂੰ ਸੁਣੀ ਪਿਆਰਿਆ।
ਭਾਵੇਂ ਦੁਨੀਆ ਧੱਕੇ ਮਾਰੇ ਮਨ ਨਾ ਡੁਲਾਵੀਂ ਤੂੰ, ਨੀ ਆਏ ਧੱਕੇ ਮਾਰੇ ਨੇ ਨਾ ਡੁਲਾਵੀਂ ਤੂੰ।
ਦੁਨੀਆ ਧੱਕੇ ਮਾਰੇ ਮਨ ਨਾ ਡਲਾਵੀਂ ਤੂੰ, ਦੁਨੀਆ ਧੱਕੇ ਮਾਰੇ ਮਨ ਨਾ ਡਲਾਵੀਂ ਤੂੰ।
ਇੱਕ ਤੁਹਾਨੂੰ ਮੈਂ ਦੱਸਾਂ, ਮੈਨੂੰ ਆਪਣੇ ਗੁਰੂਆਂ ਦੀ ਕਸਮ ਖਾਨਾ, ਕੋਈ ਨਹੀਂ ਖਾਂਦਾ ਹੁੰਦਾ, ਸਭ ਡਰਪੋਕ ਤੇ ਝੂਠੇ ਵੀ ਖਾ ਲੈਂਦੇ ਨੇ। ਮੈਂ ਕੋਈ ਚੀਜ਼ ਦਿਲ 'ਚ ਨਹੀਂ ਡੇਰਾ, ਕੋਈ ਚੀਜ਼ ਜਾਇਦਾਦ ਰੱਖੀ ਨਹੀਂ। ਜੇ ਮੇਰੇ ਅੰਦਰ ਇਹ ਆ ਗਈਆਂ ਚੀਜ਼ਾਂ, ਫਿਰ ਮੇਰਾ ਮਹਾਰਾਜ ਨਹੀਂ ਰਹੂਗਾ ਮੇਰੇ ਦਿਲ 'ਚ। ਮੈਂ ਉਹਦੀ ਇੱਕ ਵੀ ਗੱਲ ਨਹੀਂ ਬੋਲ ਸਕਦਾ ਇੱਥੇ, ਇੱਕ ਵੀ ਸੁਣਾ ਨਹੀਂ ਸਕਦਾ, ਨਾ ਉਸਨੇ ਬੋਲਣਾ ਤੇ ਨਾ ਉਹਨੇ ਆਵਾਜ਼ ਦੇਣੀ ਹੈ। ਕੋਈ ਕਿਤਾਬ, ਕੋਈ ਚੀਜ਼, ਕੋਈ ਸ਼ਬਦ ਬਾਣੀ, ਇਹ ਸ਼ਬਦ ਮੈਂ ਪਹਿਲਾਂ ਸੁਣਾਉਂਦਾ ਸੀ। ਸੀਤਲ ਪ੍ਰਕਾਸ਼ ਮਹਾਰਾਜ ਨੂੰ ਦਿਨ ਰਾਤ ਲੱਖਾਂ ਬੰਦੇ ਮੈਨੂੰ ਮਿਲਣ ਆਉਂਦੇ ਹੁੰਦੇ ਸੀ, ਰਾਣੀਆਂ, ਰਾਜੇ, ਮਹਾਰਾਜੇ। ਉਸ ਟਾਈਮ ਸੋਚਿਆ ਸਵਾਮੀ ਜੀ ਨੇ ਵੀ ਰਾਜੇ ਮਹਾਰਾਜੇ ਹੀ ਆਉਂਦੇ ਨੇ, ਇਹਨਾਂ ਗਰੀਬਾਂ ਦਾ ਹਾਲ ਕੀ ਹੋਊਗਾ ਇੱਥੇ, ਇਹ ਪਿੱਛੇ ਬੈਠੇ ਰੋ ਰਹੇ ਨੇ। ਅੱਜ ਉਹ ਪਹਿਲੀ ਤੁਹਾਡੀ ਮੰਗ ਪੂਰੀ ਕਰ ਰਹੇ ਸਵਾਮੀ ਜੀ ਮਹਾਰਾਜ, ਸਾਰੇ ਗੁਰੂ ਸਾਹਿਬਜ਼ਾਦੇ ਇਕੱਠੇ ਹੋ ਕੇ।
ਤੇ ਅਸੀਂ ਫੇਰ ਵੀ ਗੁਰੂ ਧਾਰ ਕੇ ਵੀ ਕੁੰਭੀ ਨਰਕ 'ਚ ਡਿੱਗੇ ਹੋਏ ਆ। ਤੁਹਾਨੂੰ ਕੋਈ ਬਾਬਾ ਕੋਈ ਸੰਤ ਕਹਿ ਦੇ, ਮੈਂ ਉਹਦਾ ਵੀ ਦੇਣਦਾਰ, ਤੁਹਾਡਾ ਵੀ। ਇਹ ਬੰਦਾ ਨਿਕਲ ਚੁੱਕਿਆ। ਮੈਂ ਐਵੇਂ ਜਾਤਾਂ ਦਾ ਭੇੜ ਜੀਭ ਦਾ ਸਵਾਦ ਦਿਖਾਈ ਜਾਵਾਂ ਗੱਲਾਂ ਕਰ ਕਰਕੇ। ਲੋ, ਜਦੋਂ ਤੁਸੀਂ ਜੁੜ ਜਾਣਾ, ਘਰ ਵਾਲੀ, ਘਰ ਵਾਲੇ, ਨਿਆਣੇ, ਉਹਨਾਂ ਨੂੰ ਇਹੀ ਗੱਲ ਕਿਹਾ ਕਰੋਗੇ, ਬੱਚਾ ਅਸੀਂ ਚਲੇ ਜਾਣਾ, ਤੁਸੀਂ ਮਹਾਰਾਜ ਦੇ ਲੜ ਲੱਗ ਜਾਓ। ਮਾਂ ਗੁਜਰੀ ਨੂੰ ਬੜਾ ਫਿਕਰ ਸੀ, ਮੇਰੇ ਪੋਤਰਿਆਂ 'ਚ ਕੋਈ ਕਮੀ ਨਾ ਰਹਿ ਜਾਏ। ਦਿਨ ਰਾਤ ਪਰਮਾਤਮਾ ਦੀਆਂ ਸਿਫਤਾਂ, ਗੁਰੂਆਂ ਦੀਆਂ ਸਿਫਤਾਂ ਕਰ ਕਰਕੇ ਆਪਣੇ ਪੋਤਰਿਆਂ ਨੂੰ ਨੇੜੇ ਲੈ ਗਈ। ਫਿਰ ਪੋਤਰਿਆਂ ਦਾ ਰਿਜ਼ਲਟ ਦੇਖਿਆ ਮਾਂ ਗੁਜਰੀ ਨੇ, ਵੀ ਪਰਮੇਸ਼ਰ ਪਾ ਚੁੱਕੇ ਨੇ ਮੇਰੇ ਪੋਤਰੇ, ਵੀ ਜਿਹੜੇ ਡੋਲਦੇ ਡੋਲੇ ਨਹੀਂ, ਤੇ ਮੈਂ ਬੜੀ ਖੁਸ਼ੀ ਹਾਂ, ਦੁਖੀ ਨਹੀਂ ਹੋਈ ਕਿ ਮੇਰੇ ਪੋਤਰਿਆਂ ਨੂੰ ਦੁੱਖ ਦਿੰਦਾ, ਮੇਰੇ ਪੋਤਰਿਆਂ ਨੂੰ ਸਤਾਉਂਦੇ ਨੇ। ਇਹੀ ਕਹਿੰਦੀ ਸੀ, ਦਾਤਾ ਦੁੱਖ ਝੱਲ ਲਾਂਗੇ, ਤਸੀਹੇ ਝੱਲ ਲਾਂਗੇ ਪਰਿਵਾਰ, ਪਰ ਤੇਰਾ ਵਿਛੋੜਾ ਨਹੀਂ ਝੱਲ ਸਕਦੇ। ਤੁਸੀਂ ਵਿਛੋੜਾ ਝੱਲ ਲਓਗੇ, ਕੋਈ ਗੱਲ ਕਹਿ ਦੇਵੇ ਉਹ ਤੁਸੀਂ ਗੱਲ ਨਹੀਂ ਝੱਲ ਸਕਦੇ। ਕਹਿੰਦਾ ਕਹੀ ਜਾਵੇ, ਕੁੱਤੇ ਦਾ ਕੰਮ ਹੈ ਭੌਂਕਣਾ, ਰਾਹੀ ਦਾ ਕੰਮ ਹੈ ਆਪਣੇ ਰਾਹ ਤੁਰਿਆ ਜਾਣਾ। ਇਹ ਨਾ ਸਮਝੋ ਵੀ ਡੇਰੇ ਤੇ ਗੁਰੂ ਘਰਾਂ ਤੇ ਮੰਦਰਾਂ 'ਚ ਮਸਜਿਦਾਂ ਦੇ ਅੰਦਰ ਭਗਤ ਰਹਿੰਦੇ ਹੋਣਗੇ। ਉਹ ਇੱਥੇ ਤਾਂ ਜ਼ਿਆਦਾ ਚੋਰ ਵਾੜ ਲੈਂਦੇ ਆਪਣੇ ਘਰ 'ਚ, ਸਤਾਉਣ ਲਈ, ਤੋੜਨ ਲਈ, ਬਦਖੋਈ ਕਰਨ ਲਈ। ਫਿਰ ਉਹਦੇ ਵਾਲੇ ਕਾਲਜ ਚੋਂ ਸਾਰੇ ਵੈਰੀਆਂ ਚੋਂ ਪੋਤਰੇ ਤੇ ਦਾਦੀ ਪਾਸ ਹੋ ਕੇ ਰਵਾਨਾ ਹੋ ਗਏ। ਇੱਥੋਂ ਰਿਜ਼ਲਟ ਚੋਂ ਨੰਬਰ ਲੈ ਕੇ ਰੂਹਾਂ ਰਵਾਨਾ ਹੋ ਗਏ। ਤੇ ਤੁਸੀਂ ਕਿੱਧਰ ਰਵਾਨਾ ਹੋਵੋਗੇ ਬਈ? ਕੁੱਤੇ ਬਿੱਲਿਆਂ ਦੀ ਜੂਨ ਤਿਆਰ ਹੈ, ਚੁਰਾਸੀ ਲੱਖ ਜੂਨ ਹੈ। ਗੋਸਵਾਮੀ ਜੀ ਦੱਸਦੇ ਨੇ, ਗੁਰਬਾਣੀ ਦੱਸਦੀ ਹੈ, ਹਰ ਇੱਕ ਮਹਾਂਪੁਰਖ ਦੱਸਦਾ ਹੈ, ਭਾਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ ਆਹੋ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਆ ਤੇਰੇ ਮਕਾਨ ਮਹਿਲ ਬੱਚੇ ਮਾਇਆ ਇੱਥੇ ਹੀ ਛੱਡ ਕੇ ਲੰਘ ਜਾਏਗਾ, ਗੱਡੀਆਂ ਵੀ ਖੜੀਆਂ ਰਹਿ ਜਾਣੀਆਂ ਇੱਥੇ ਹੀ। ਇਹਨਾਂ ਤੇ ਕਬਜ਼ਾ ਦੇ ਕਾਗਜ਼ ਦੇਖਣਗੇ ਬੈਂਕਾਂ ਦੇ, ਪਰ ਉਹਨੂੰ ਨਹੀਂ ਦੇਖਣਾ। ਹਾਏ ਹਾਏ, ਉਹ ਰੱਬ ਦੇ ਪਿਆਰਿਆ ਕਿਹੜੇ ਦੇਸ ਤੁਰ ਗਿਓ ਰੱਬ ਦੇ ਪਿਆਰਿਆ ਤੂੰ, ਕਿਹੜੇ ਦੇਸ ਲੰਘ ਗਿਓ?
ਰੱਬ ਦੇ ਪਿਆਰਿਆ ਤੂੰ ਕਿਹੜੇ ਦੇਸ ਤੁਰ ਗਿਓ? ਰੱਬ ਦੇ ਪਿਆਰਿਆ ਤੂੰ ਕਿਹੜੇ ਦੇਸ ਤੁਰ ਗਿਓ?
ਜਿੰਦੇ ਰੋਂਦੀ ਰਹਿ ਜਾਏਗੀ ਜੇ ਰੱਬ ਦੇ ਨਾ ਹੋਏ ਮੇਲੇ, ਉੱਥੇ ਰੋਂਦੀ ਰਹਿ ਜਾਏਗੀ, ਤੈਨੂੰ ਰਸਤਾ ਕੋਈ ਨਹੀਂ ਲੱਭਣਾ ਏ।
ਰਹਿ ਜਾਏਗੀ, ਰਸਤਾ ਕੋਈ ਨਾ ਲੱਭਣਾ। ਤੂੰ ਰੋਂਦੀ ਰਹਿ ਜਾਏਗੀ, ਤੈਨੂੰ ਰਸਤਾ ਕੋਈ ਨਾ ਲੱਭਣਾ।
ਉਹ ਡਰਨਾ ਨਾ ਦੁਨੀਆ ਤੋਂ, ਉਹ ਡਰਨਾ ਨਾ ਪਾਪੀਆਂ ਤੋਂ, ਲੜ ਫੜ ਲੈ ਜਿੰਦੜੀਏ ਨੀ, ਨਦੀਆਂ ਪਾਰ ਕੇ ਕਰ ਜਾ। ਲੜ ਲੈ ਜਿੰਦੜੀਏ ਨੀ, ਨਦੀਆਂ ਨੂੰ ਪਾਰ ਤੂੰ ਕਰ ਜਾ।
ਲੜ ਜਿੰਦੜੀਏ ਨੀ, ਉਹ ਨਦੀਆਂ ਪਾਰ ਤੂੰ ਕਰ ਜਾ। ਲੜ ਫੜ ਲੈ ਜਿੰਦੜੀਏ ਨੀ, ਉਹ ਨਦੀਆਂ ਪਾਰ ਤੂੰ ਕਰ ਜਾ।
ਹਰ ਦਮ ਚੁੱਪ ਤੂੰ ਕਰਕੇ ਰਹਿਣਾ, ਉਹ ਹਰ ਦਮ ਚੁੱਪ ਤੂੰ ਕਰਕੇ ਰਹਿਣਾ, ਉਹ ਦੁਨੀਆ ਦੇ ਗੱਲਾਂ ਸੁਣਦੀ ਰਹਿਣਾ। ਜੇ ਰੱਬ ਵੀ ਕਰਦਾ ਨਾ, ਕਦੇ ਦਿਲ ਨਾ ਉਹਦੇ ਨਾਲ ਜੋੜੀ, ਗੱਲ ਰੱਬ ਦੀ ਕਰਦਾ ਨਾ, ਦਿਲ ਨਾ ਉਧਰ ਲੈ ਜਾਵੀਂ।
ਦੀ ਨਾ ਕਰਦਾ ਨਾ, ਉਹ ਦਿਲ ਨਾ ਇਧਰ ਜੋੜੀ, ਗੱਲ ਰੱਬ ਦੀ ਕਰਦਾ ਨਾ, ਉਹ ਦਿਲ ਨਾ ਇਧਰ ਜੋੜੀ।
ਦਿਲ ਜੋੜਿਆ ਗਨਕਾਂ ਨੇ, ਚਾਰ ਕਬਾਨਾ ਲੈ ਗਏ। ਦਿਲ ਜੋੜਿਆ ਗਨਕਾਂ ਨੇ, ਚਾਰ ਬਬਾਨੀ ਲੈ ਗਏ।
ਜੋੜਿਆ ਗਣਕਾਂ ਨੇ, ਉਹ ਚਾਰ ਭਵਾਨੀ ਲੈ ਗਏ। ਦਿਲ ਜੋੜਿਆ ਗਣਕਾਂ ਨੇ, ਉਹ ਚਾਰ ਭਵਾਨੀ ਲੈ ਗਏ।
ਜੋ ਆਏ ਦੁਨੀਆ ਤੇ ਸਾਰੇ ਮਾਹੀ ਦੇ ਪਿਆਰੇ, ਜੋ ਆ ਗਏ ਦੁਨੀਆ ਤੇ ਸਾਰੇ ਮਾਹੀ ਦੇ ਪਿਆਰੇ।
ਆ ਗਏ ਦੁਨੀਆ ਤੇ ਉਹ ਸਾਰੇ ਰੱਬ ਦੇ ਪਿਆਰੇ, ਜੋ ਆ ਗਏ ਦੁਨੀਆ ਤੇ ਉਹ ਸਾਰੇ ਮਾਈ ਦੇ ਪਿਆਰੇ।
ਅੰਦਰ ਬੰਦਾ ਨਾ ਬੋਲ ਰਿਹਾ, ਬੋਲੇ ਜੋਤ ਪਿਆਰੀ। ਇਹ ਬੰਦਾ ਨਾ ਬੋਲ ਰਿਹਾ, ਬੋਲੇ ਸੁਆਮੀ ਪਿਆਰਾ।
ਬੰਦਾ ਨਾ ਬੋਲ ਰਿਹਾ, ਇਹ ਬੋਲੇ ਸੁਆਮੀ ਪਿਆਰਾ। ਇਹ ਬੰਦਾ ਨਾ ਬੋਲ ਰਿਹਾ, ਇਹ ਬੋਲੇ ਸੁਆਮੀ ਪਿਆਰਾ।
ਸਾਰੇ ਦੇ ਅੰਦਰ ਬੋਲਦਾ, ਪਰ ਸੰਤਾਂ ਕੋਲੋਂ ਉਹਦੀ ਆਵਾਜ਼ ਪਛਾਣਨੀ, ਉਹਨੂੰ ਮਿਲਣ ਦੇ ਤਰੀਕੇ ਸਿੱਖਣੇ ਨੇ, ਉੱਥੋਂ ਹਦਾਇਤਾਂ ਲੈਣੀਆਂ ਨੇ। ਇੱਕ ਜਗ੍ਹਾ ਹੀ ਲੈਕਚਰ ਬਾਜ਼ ਬੋਲਦਾ, ਬਾਕੀ ਪਬਲਿਕ ਨੂੰ ਹਦਾਇਤਾਂ ਸਮਝਾਈਆਂ ਜਾਂਦੀਆਂ। ਜਿਹੜੇ ਨਹੀਂ ਜਾਣਦੇ, ਬੱਚੇ ਲਾ ਲਓ, ਆਰੇ ਪ੍ਰੇਮੀ ਜਨ ਲਾ ਲਓ, ਉਹਨਾਂ ਚੋਂ ਬੰਦੇ ਨਿਕਲਣੇ ਨਹੀਂ। ਜੇ ਲੱਖ ਦਾ ਇਕੱਠ ਹੈ, ਬੰਦੇ ਇੱਕ ਲਾਈਨ ਚੋਂ ਦੀ ਲੰਘਾ ਲਿਓ, ਗੱਲਾਂ ਕਰਨਗੇ, ਤੁਕਾਂ ਫੜ ਫੜ ਕੇ ਉੱਥੋਂ ਮਾਰਨਗੇ, ਪਰ ਉਹ ਆਪਣੇ ਪੱਲੇ ਨਹੀਂ ਸਾਡੇ ਗੱਲ ਹੁੰਦੀ। ਕੋਈ ਵਿਰਲਾ ਹੀ ਰਾਮ ਪਿਆਰਾ ਨਿਕਲੇਗਾ ਹੁਣ, ਕੋਈ ਵਿਰਲਾ। ਬੜੀ ਔਖੀ ਜਿਹੀ ਗੱਲ ਹੈ। ਬੁਖਾਰੇ ਦਾ ਬਾਦਸ਼ਾਹ ਰੋਂਦਾ ਫਿਰਦਾ ਸੀ। ਸਾਖੀ ਸੁਣਾਉਣੀ ਸੌਖੀ ਨਹੀਂ, ਮੇਰਾ ਦਿਲ ਨਹੀਂ ਕਹਿੰਦਾ ਸੁਣਾਵਾਂ। ਮੈਂ ਬਾਪੂ ਦੀ ਕਹਾਣੀ ਸੁਣਾਉਂਦਾ ਰਵਾਂ। ਮੇਰੇ ਸਵਾਮੀ ਨੇ ਬਾਪੂ ਪਰਮਾਤਮਾ ਪਾਇਆ ਸੀ। ਜਟਾਂ ਵਧਾ ਕੇ ਮੰਗਦੇ, ਕਰਾਮਾਤਾਂ ਦਿਖਾਉਂਦੇ, ਦੁੱਖ ਦਿੰਦੇ, ਸਤਾਉਂਦੇ, ਸਵਾਮੀ ਜੀ ਤਾਂ ਉਹਨਾਂ ਦੇ ਗਲ ਪੈ ਜਾਂਦੇ ਹੁੰਦੇ ਸੀ। ਜੋਗੀ ਜਨੋ, ਦਿਖਾਵਾ ਨਾ ਦਿਖਾਓ। ਹਜ਼ਾਰਾਂ ਵਰਸ ਰਹਿੰਦੇ ਹੋ ਗਏ ਦਿਆਂ 'ਚ। ਮਾਹੀ ਨੂੰ ਮਿਲੋ, ਕਹਿੰਦੇ ਕੱਲ ਦਾ ਛੋਕਰੂ ਮਾਹੀ ਦੀਆਂ ਗੱਲਾਂ ਕਰਦਾ। ਕਰਾਮਾਤ ਨਹੀਂ ਚੱਲੇਗੀ, ਕਰਾਮਾਤ ਇੱਥੇ ਹੀ ਰਹਿ ਜਾਏਗੀ। ਇਹ ਕਰਾਮਾਤਾਂ ਵੀ ਰੱਬ ਦੀਆਂ ਹੀ ਨੇ ਸਾਰੀਆਂ, ਇਹ ਕਿਹੜਾ ਬੰਦੇ ਨੇ ਬਣਾਈਆਂ ਨੇ। ਇਲਮ, ਦੁੱਖ ਦੇਣਾ, ਭੂਤ ਪ੍ਰੇਤ ਸਭ ਆਪ ਹੀ ਹੈ। ਕਿਸੇ ਬੰਦੇ ਨੂੰ ਕਹਿ ਦਈਏ ਵੀ ਦੂਜਾ ਨਹੀਂ, ਸਾਨੂੰ ਦੁੱਖ ਤਾਂ ਮਿਲਦੇ ਨੇ, ਅਸੀਂ ਪਰਮਾਤਮਾ ਵਾਹਿਗੁਰੂ ਤੋਂ ਦੂਰ ਰਹਿ ਰਹੇ ਹਾਂ। ਬਸ ਇੱਕੋ ਹੀ ਕੁੰਡੀ ਹੈ, ਆਹੀ ਕੁੰਡੀ ਹੈ, ਕੋਈ ਵੱਡੀ ਗੱਲ ਨਹੀਂ। ਪਰਮੇਸ਼ਰ ਨੂੰ ਭੁੱਲਿਆ ਤੋਂ ਵਿਆਪਨ ਸਭੈ ਰੋਗ। ਤੁਹਾਨੂੰ ਸਾਰੀਆਂ ਬਿਮਾਰੀਆਂ ਰੱਬ ਕਰਕੇ ਲੱਗੀਆਂ ਨੇ। ਕੋਈ ਭੂਤ ਪ੍ਰੇਤ ਜਿੰਨ ਕੁਛ ਨਹੀਂ ਵਿਗਾੜਦਾ। ਮੇਰਾ ਇਹਨਾਂ ਨਾਲ ਰੋਜ਼ ਵਾਹ ਪਿਆ ਰਹਿੰਦਾ, ਰੋਜ਼ ਹੀ। ਆ ਛੱਤ ਬੀੜ ਕਿਤੇ ਦੂਰ ਤੇ ਨਹੀਂ, ਅੱਜ ਭੋਗ ਨੇ, ਪਤਾ ਨਹੀਂ ਕਿੰਨੇ ਕੁ ਬੰਦੇ ਤੇ ਰਾਹ ਤੇ ਸੀ। ਉਹਨਾਂ ਸੁਨੇਹਾ ਦਿੱਤਾ, ਉਹਨਾਂ ਸੁਨੇਹਾ ਵੀ ਨਾ ਬਸ ਉਹਨਾਂ ਮਾਰ। ਉਹਨਾਂ ਕਿਹਾ ਵੀ ਬਾਬਾ ਜੀ ਨੂੰ ਬੁਲਾਇਓ। ਨਾਲ ਦੀ ਨਾਲ ਉਹ ਕਹਿੰਦਾ ਹੋਰ ਮਾਰੂ, ਭੱਜੇ ਆਏ ਗੱਡੀਆਂ ਲੈ ਕੇ। ਉਹ ਕਿੰਨੇ ਦੱਸਿਆ ਓ ਮੇਰੇ ਮਾਹੀ ਵਾਲਾ ਨਾਮ, ਉਹ ਜਦੋਂ ਦੁੱਖ ਲੱਗਿਆ ਮਾਹੀ ਲੱਭਦੀ ਫਿਰਾਂ, ਜਦੋਂ ਦੁੱਖ ਲੱਗਿਆ ਮਾਹੀ ਲੱਭਦੀ ਫਿਰਾਂ। ਦੁੱਖ ਲੱਗ ਗਿਆ ਮਨ ਮੇਰੇ ਨੂੰ, ਮੈਂ ਮਾਹੀ ਨੂੰ ਲੱਭਦੀ ਫਿਰਦੀ, ਲੱਗਿਆ ਏ ਮਨ ਮੇਰੇ ਨੂੰ। ਵਾਜੇ ਵਾਜੇ। ਉਹ ਸੰਤਾਂ ਦੀ ਰਸਨਾ ਤੇ ਬੋਲੂਗਾ, ਬਚਨ ਕਮਾ ਲੈਣੇ। ਸਾਧੂ ਮੁਖੋਂ ਨੇ ਬੋਲਦੇ, ਬਚਨ ਕਮਾ ਲੈਣੇ, ਸਾਧੂ ਮੁਖੋਂ ਜਦੋਂ ਬੋਲਦੇ।
ਕਮਾ ਲੈਣੇ,
ਓ ਸਾਧੂ ਮੁਖੋਂ ਨੇ
ਬੋਲਦੇ, ਬਚਨ ਕਮਾ ਲੈਣੇ,
ਓ ਸਾਧੂ ਮੁਖੋਂ ਨੇ
ਬੋਲਦੇ।
ਕਿਸੇ ਦੱਸਿਆ ਬਾਦਸ਼ਾਹ ਨੂੰ, ਰੱਬ ਫੁੱਲਾਂ ਦੀ ਸੇਜ ਉੱਤੇ ਬਹਿੰਦਾ। ਦੱਸਿਆ ਬਾਦਸ਼ਾਹ ਨੂੰ, ਫੁੱਲਾਂ ਦੀ ਸੇਜ ਉੱਤੇ ਬਹਿੰਦਾ।
ਬਾਦਸ਼ਾਹ ਨੂੰ ਰੱਬ ਫੁੱਲਾਂ ਦੀ ਸੇਜ ਤੇ ਬਹਿੰਦਾ। ਕਿਸੇ ਦੱਸਿਆ ਬਾਦਸ਼ਾਹ ਨੂੰ ਰੱਬ ਫੁੱਲਾਂ ਦੀ ਸੇਜ ਤੇ ਬਹਿੰਦਾ।
ਕਿਸੇ ਨੇ ਦੱਸਿਆ ਫੁੱਲਾਂ ਦੀ ਸੇਜ ਤੇ ਭਗਵਾਨ ਬਹਿੰਦਾ ਆ ਕੇ। ਓਏ ਹੋਏ, ਬਾਦਸ਼ਾਹ ਉੱਥੇ ਅੱਖਾਂ ਮੀਟ ਕੇ ਅੰਝੂ ਕਰੀ ਜਾਂਦਾ। ਪੁੱਛਿਆ ਕਿ ਆ ਗਿਆ ਭਗਵਾਨ? ਕਹਿੰਦੇ ਆਉਣ ਵਾਲਾ। ਉਹ ਫੇਰ ਪੁੱਛਿਆ, ਆ ਗਿਆ ਭਗਵਾਨ? ਕਹਿੰਦੇ ਆਉਣ ਵਾਲਾ, ਰਾਤ ਪੈਣ ਵਾਲੀ ਹੋ ਗਈ। ਬਾਦਸ਼ਾਹ, ਬਾਦਸ਼ਾਹੀ ਨਾ ਛੱਡ, ਰੱਬ ਇਹਨਾਂ ਕੋਲ ਕਿੱਥੇ? ਕਿਸੇ ਨੇ ਕਹਿ ਦਿੱਤਾ ਉੱਠ ਕੇ। ਉਹ ਫੁੱਲਾਂ ਦੀ ਸੇਜ ਤੇ ਨਹੀਂ ਪੈਂਦਾ, ਉਹ ਭਗਤਾਂ ਦੇ ਦਿਲਾਂ 'ਚ ਰਹਿੰਦੇ। ਓਏ ਹੋਏ ਹੋਏ, ਬਾਦਸ਼ਾਹ ਦੇ ਦਿਲ 'ਚ ਸੱਟ ਵੱਜੀ, ਤੁਰ ਪਿਆ ਉੱਠ ਕੇ, ਕੱਪੜੇ ਵੀ ਭੁੱਲ ਗਿਆ। ਉਹ ਕਿਸੇ ਨੇ ਦੱਸਿਆ ਕਬੀਰ ਜਲਾਹਾ ਛਪਰੀ 'ਚ ਤੇ ਇੱਕ ਲੋਈ ਉਹਦੇ ਘਰ ਵਾਲੀ ਦੋਏ ਰਹਿੰਦੇ ਨੇ, ਇੱਕ ਉਹ ਰੱਬ ਨੂੰ ਉਹੀ ਮਿਲਾ ਸਕਦੇ ਨੇ, ਕੋਈ ਮਿਲੀ ਨਹੀਂ। ਕੋਲ ਆ ਕੇ ਛਪਰੀ।